ਘਰਾਂ ਦੇ ਵਿੱਚ ਵਰਤੇ ਜਾਣ ਵਾਲੇ ਪੂਰੇ ਦਸ ਪ੍ਰੋਡਕਟਾਂ ਦੀ ਪ੍ਰੈਕਟੀਕਲ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ ਹਰ ਸੰਡੇ ਨੂੰ ਆਪਣੀ ਫੈਕਟਰੀ ਹੋਮ ਮੰਤਰਾ ਇੰਡਸਟਰੀਜ਼ ਦੇ ਵਿੱਚ। ਇਹ ਪ੍ਰੋਡਕਟਾਂ ਦੇ ਵਿੱਚੋਂ ਡਿਟਰਜੈਂਟ ਪਾਊਡਰ ਯਾਨੀ ਕਿ Surf, liquid detergent, dish wash gel ਯਾਨੀ ਭਾਂਡੇ ਧੋਣ ਵਾਲਾ gel, Teepol, phenyl, toilet cleaner, bathroom cleaner, hand wash, glass cleaner ਅਤੇ ਸਰਫੇਸ ਕਲੀਨਰ, ਪੂਰੇ ਦਸ ਪ੍ਰੋਡਕਟਾਂ ਦੀ ਜਿਹੜੀ ਪ੍ਰੈਕਟੀਕਲ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ। ਅਤੇ ਇਸ ਟ੍ਰੇਨਿੰਗ ਤੋਂ ਬਾਅਦ ਤੁਹਾਡੇ ਲਈ ਅ, ਕੁਝ ਖਾਸ ਚੀਜ਼ਾਂ ਜਿਵੇਂ ਕਿ ਬੁਕਲੇਟ ਤੇ ਨਾਲ ਇਸ ਤਰ੍ਹਾਂ ਦਾ ਜਿਹੜਾ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਹੈ। ਅਤੇ ਦੋਸਤੋ, ਇਹਦੀ ਇੱਕ ਹੋਰ ਖਾਸੀਅਤ ਹੈ ਕਿ ਇਸ ਨੂੰ ਤੁਸੀਂ ਆਪਣੇ ਘਰ ਦੇ ਇੱਕ ਕਮਰੇ ਤੋਂ ਸ਼ੁਰੂ ਕਰ ਸਕਦੇ ਹੋ ਅਤੇ ਘੱਟ ਪੈਸਿਆਂ ਵਾਲੀ ਇਨਵੈਸਟਮੈਂਟ ਹੈ। ਪਾਣੀ ਤੋਂ ਪੈਸਾ ਸਮਝ ਲਓ, ਪਾਣੀ ਤੋਂ ਪੈਸਾ ਬਣਾਉਣ ਦੀ ਤਰਕੀਬ ਤੁਹਾਨੂੰ ਦੱਸੀ ਜਾਂਦੀ ਹੈ। ਅਤੇ ਦੋਸਤੋ, ਇਹ ਕਦੇ ਨਾ ਖਤਮ ਹੋਣ ਵਾਲਾ ਅ, ਜਿਹੜਾ Business ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਧਦਾ ਹੀ ਜਾ ਰਿਹਾ। ਇਹਦੇ ਇਹਦੀ ਡਿਮਾਂਡ ਹੈ ਜਿਹੜੀ ਵੱਧਦੀ ਜਾ ਰਹੀ ਹੈ। ਕਦੇ ਵੀ ਇਹ ਜਿਹੜਾ Business ਹੈ ਉਹ ਨਾ ਹੀ ਠੰਡਾ ਪੈਣ ਵਾਲਾ ਤੇ ਨਾ ਹੀ ਘਟਣ ਵਾਲਾ ਹੈ। ਤਾਂ ਦੋਸਤੋ, ਇਸ ਦੀ ਤੁਸੀਂ ਪਰਸਨਲ ਟ੍ਰੇਨਿੰਗ ਦਿੱਤੇ ਨੰਬਰਾਂ ਦੇ ਉੱਤੇ ਕੰਟੈਕਟ ਕਰਕੇ ਜਾਣਕਾਰੀ ਲੈ ਸਕਦੇ ਹੋ। ਇਹਦੀ ਫੀਸ ਜਿਹੜੀ ਇਕੱਤੀ ਸੌ ਰੁਪਏ ਫੀਸ ਰੱਖੀ ਹੈ। ਅਤੇ ਦੋਸਤੋ, ਪੰਜ ਸੌ ਰੁਪਏ ਪਹਿਲਾਂ ਸਾਨੂੰ ਗੂਗਲ ਪੇ ਜਾਂ ਫੋਨ ਪੇ ਕਰਕੇ ਤੁਸੀਂ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ। ਅਤੇ ਸੰਡੇ ਨੂੰ ਇਹ ਟ੍ਰੇਨਿੰਗ ਹੈ ਜਿਹੜੀ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਚੱਲਦੀ ਹੈ ਅਤੇ ਇਸ ਟ੍ਰੇਨਿੰਗ ਦਾ ਹਿੱਸਾ ਅ, ਬਣ ਸਕਦੇ ਹੋ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਟ੍ਰੇਨਿੰਗ ਇੱਕ ਦਿਨ ਦੇ ਵਿੱਚ ਹੀ ਕੰਪਲੀਟ ਹੋ ਜਾਂਦੀ ਹੈ, ਤੁਹਾਨੂੰ ਬਾਰ-ਬਾਰ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ। ਅਤੇ ਅਸੀਂ ਤੁਹਾਨੂੰ ਇਕੱਤੀ ਸੌ ਰੁਪਏ ਦੇ ਵਿੱਚ ਸਵੇਰ ਦਾ ਨਾਸ਼ਤਾ, ਦੁਪਹਿਰ ਦਾ ਖਾਣਾ ਅਤੇ ਇੱਕ ਬੁੱਕਲੇਟ ਜਿਹਦੇ ਵਿੱਚ ਇਹ ਪੂਰਾ ਲਿਖਿਆ ਹੁੰਦਾ ਇਹਦਾ ਪਰਫਾਰਮਾ ਕਿ ਕਿਸ ਤਰ੍ਹਾਂ ਤਿਆਰ ਕਰਨਾ ਹੈ, ਕੀ ਕੀ ਸਮਾਨ ਪਊ, ਕੀ ਕੀ ਇੰਗਰੀਡੀਐਂਟ ਪੈਣਗੇ, ਅਤੇ ਨਾਲ ਹੀ ਇੱਕ ਸਰਟੀਫਿਕੇਟ ਵੀ ਦਿੱਤਾ ਜਾਂਦਾ ਹੈ ਜਿਸ ਤੇ ਅ, ਜਿਹੜੀ ਅ, ਮੰਨਿਆ ਜਾਂਦਾ ਹੈ ਕਿ ਤੁਸੀਂ ਸਾਡੀ ਜਿਹੜੀ ਫੈਕਟਰੀ ਦੇ ਵਿੱਚੋਂ ਇਹ ਪ੍ਰੋਡਕਟ ਬਣਾਉਣੇ ਸਿੱਖ ਕੇ ਗਏ ਹੋ ਅਤੇ ਤੁਸੀਂ ਆਪਣੇ ਘਰੇ ਵੀ ਇਹ ਪ੍ਰੋਡਕਟ ਬਣਾ ਸਕਦੇ ਹੋ। ਤਾਂ ਦੋਸਤੋ, ਇਹ ਬਾਹਲੀ ਵੱਡੀ ਇਨਵੈਸਟਮੈਂਟ ਨਹੀਂ, ਤੁਸੀਂ ਥੋੜੇ ਜਿਹੇ ਪੈਸਿਆਂ ਤੋਂ ਸਟਾਰਟ ਕਰਕੇ ਆਪਣੇ ਘਰ ਦੇ ਵਿੱਚ ਹੈ ਜਿਹੜਾ ਇਹ ਕੰਮ ਚਲਾ ਸਕਦੇ ਹੋ ਤੇ ਇਹਦੇ ਲਈ ਬਾਹਲੇ ਪੈਸਿਆਂ ਦੀ, ਬਾਹਲੀ ਵੱਡੀ ਇਨਵੈਸਟਮੈਂਟ ਦੀ ਲੋੜ ਨਹੀਂ ਪੈਂਦੀ।
ਸੰਡੇ ਦੀ ਆਪਣੀ ਪ੍ਰੈਕਟੀਕਲ ਟ੍ਰੇਨਿੰਗ ਹੁੰਦੀ ਹੈ ਜੀ। ਆਪਾਂ ਫੈਕਟਰੀ ਦੇ ਵਿੱਚ ਖੜੇ ਹਾਂ, ਹੋਮ ਮੰਤਰਾ ਇੰਡਸਟਰੀਜ਼ ਹੋਮ ਕਲੀਨਿੰਗ ਪ੍ਰੋਡਕਟ, ਜਿਹਦੇ ਵਿੱਚ ਆਪਾਂ ਪੂਰੇ ਘਰਾਂ ਦੇ ਵਿੱਚ ਸਫਾਈ ਵਾਲੇ ਦਸ ਪ੍ਰੋਡਕਟ ਬਣਾਉਣ ਦੀ ਟ੍ਰੇਨਿੰਗ ਦਿੰਦੇ ਆ, ਪ੍ਰੈਕਟੀਕਲ ਟ੍ਰੇਨਿੰਗ। ਤੇ ਸਾਡੇ ਵੀਰ ਤੇ ਸਾਡੀ ਭੈਣ ਤੇ ਸਾਡੇ ਬਜ਼ੁਰਗ ਆਏ ਹੋਏ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਅੱਜ ਦੀ ਜਿਹੜੀ ਟ੍ਰੇਨਿੰਗ ਲਾ ਕੇ ਕਿਵੇਂ ਦਾ ਲੱਗਿਆ। ਆਪਾਂ ਇਕੱਤੀ ਸੌ ਰੁਪਿਆ ਫੀਸ ਰੱਖੀ ਹੋਈ ਹੈ। ਇਕੱਤੀ ਸੌ ਰੁਪਿਆ ਲਾ ਕੇ ਇਹਨਾਂ ਨੂੰ ਅ, ਮਤਲਬ ਕਿ ਅ, ਉਹ ਇਹਨਾਂ ਦਾ ਖਰਾਬ ਤਾਂ ਨਹੀਂ ਗਿਆ ਇਕੱਤੀ ਸੌ ਰੁਪਿਆ ਲੱਗਿਆ, ਇਹਨਾਂ ਨੂੰ ਇਕੱਤੀ ਸੌ ਰੁਪਿਆ ਲਾ ਕੇ ਸੰਤੁਸ਼ਟੀ ਹੋਈ ਜਾਂ ਨਹੀਂ ਹੋਈ, ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ ਤੇ ਕਿਵੇਂ ਦਾ ਇਹਨਾਂ ਨੂੰ ਇਹ ਟ੍ਰੇਨਿੰਗ ਲੱਗੀ, ਕਿੰਨਾ ਕੁ ਇਹ ਸਿੱਖ ਚੁੱਕੇ ਨੇ ਜਾਂ ਕਿਵੇਂ ਦਾ ਅ, ਕੋਈ ਸਵਾਲ ਜਵਾਬ। ਕਿਉਂਕਿ ਦੋਸਤੋ, ਜਦੋਂ ਤੁਸੀਂ ਮੰਨ ਲਓ ਇਹ ਵੀਡੀਓ ਤੁਹਾਡੇ ਕੋਲੇ ਪਹੁੰਚਦੀ ਆ ਤਾਂ ਤੁਹਾਡੇ ਮਨ 'ਚ ਕਈ ਸਵਾਲ ਆ ਜਾਂਦੇ ਨੇ ਤੇ ਉਹ ਸਵਾਲ ਇਹਨਾਂ ਦੇ ਮਨ 'ਚ ਵੀ ਹੁੰਦੇ ਨੇ। ਤੇ ਅਸੀਂ ਹਮੇਸ਼ਾ ਹੀ ਫੋਨ ਦੇ ਉੱਤੇ ਕਹਿੰਦੇ ਹੁੰਦੇ ਆ, ਥੱਲੇ ਨੰਬਰ ਚੱਲ ਰਹੇ ਨੇ, ਤੁਸੀਂ ਕਾਲ ਕਰਕੇ ਪੁੱਛ ਵੀ ਸਕਦੇ ਹੋ ਟ੍ਰੇਨਿੰਗ ਬਾਰੇ। ਤੇ ਅਸੀਂ ਕਹਿੰਦੇ ਹੁੰਦੇ ਆ ਵੀ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਟ੍ਰੇਨਿੰਗ ਦੇ ਵਿੱਚ ਮਿਲ ਜਾਣਗੇ। ਤੇ ਇਹ ਇਹਨਾਂ ਨੂੰ ਸਵਾਲਾਂ ਦੇ ਜਵਾਬ ਮਿਲੇ ਜਾਂ ਨਹੀਂ ਤੇ ਕਿਵੇਂ ਦਾ ਮੈਂ ਲੱਗਿਆ ਇੱਥੇ ਆ ਕੇ, ਕੀ ਗੱਲਬਾਤ ਆ, ਸਾਰੀ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਆ ਕੇ ਮਾੜਾ ਜਿਹਾ ਦਿਖਾਉਣ ਜਿਹੜੇ ਆਪਾਂ ਪ੍ਰੋਡਕਟ ਬਣਾਏ ਨੇ।
ਆਹ ਲਓ ਜੀ, ਸਰਫੇਸ ਕਲੀਨਰ, ਗਲਾਸ ਕਲੀਨਰ, ਆਹ ਹੈਂਡ ਵਾਸ਼ ਆ ਗਿਆ, ਤੇ ਆਹ ਆ ਗਿਆ ਜੀ ਬਾਥਰੂਮ ਕਲੀਨਰ, ਟਾਇਲਟ ਕਲੀਨਰ, ਤੇ ਆ ਗਿਆ ਬਰਤਨ ਧੋਣ ਵਾਲਾ ਡਿਸ਼ ਵਾਸ਼, ਤੇ ਆ ਕੱਪੜੇ ਧੋਣ ਵਾਲਾ ਲਿਕੁਇਡ ਆ ਗਿਆ, ਇਹ ਟੀ ਪੌਲ ਆ ਗਿਆ। ਆਹ ਤਿੰਨ ਤਰ੍ਹਾਂ ਦੇ ਆਪਾਂ ਨੇ ਫਨੈਲ ਬਣਾਏ ਸੀ, ਤੇ ਪਿੱਛੇ ਵੀ ਆ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਪ੍ਰੋਡਕਟ ਹੈ ਜਿਹੜਾ ਪਿਆ। ਤੇ ਆਹ ਹੈ ਜੀ ਆਪਣਾ ਸਰਫ, ਤੇ ਆਪਾਂ ਸਰਫ ਦਿਖਾਇਓ ਕਿੱਥੇ ਆ ਜਿਹੜਾ ਆਪਾਂ ਬਣਾਇਆ ਸੀਗਾ। ਤੇ ਆਪਾਂ ਸਰਫ ਵੀ ਬਣਾ ਕੇ ਦਿਖਾਇਆ ਸੀਗਾ, ਜਿਹਦੇ ਵਿੱਚ ਪੂਰੇ ਦਸ ਪ੍ਰੋਡਕਟ ਨੇ ਜੀ ਹੋਮ ਕਲੀਨਿੰਗ ਦੇ। ਆਹ ਤੁਸੀਂ ਦੇਖ ਸਕਦੇ ਹੋ, ਆਹ ਆਪਾਂ ਨੇ ਜਿਹੜਾ ਸਰਫ ਹੈ ਇਹਨਾਂ ਨੂੰ ਬਣਾਉਣਾ ਸਿਖਾਇਆ ਸੀਗਾ, ਤੁਸੀਂ ਦੇਖ ਸਕਦੇ ਹੋ। ਤੇ ਆਜੋ ਹੁਣ ਆਪਾਂ ਗੱਲਬਾਤ ਕਰਾਂਗੇ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਓਪਰਚੁਨਿਟੀ ਹੈ ਉਹਨਾਂ ਲੋਕਾਂ ਲਈ ਫਾਇਦਾ ਹੈ ਜਿਹੜਾ ਆਪਦੇ ਆਪ ਨੂੰ ਬੇਰੁਜ਼ਗਾਰ ਸਮਝ ਰਿਹਾ ਹੈ ਜਾਂ ਆਪਦੀ ਕੋਈ ਪ੍ਰਾਈਵੇਟ ਨੌਕਰੀ ਤੋਂ ਖੁਸ਼ ਨਹੀਂ ਹੈਗਾ, ਤਾਂ ਉਹ ਇੱਥੇ ਆ ਕੇ ਸਾਡੇ ਤੋਂ ਟ੍ਰੇਨਿੰਗ ਲੈ ਕੇ ਆਪਦੇ ਘਰੋਂ ਬਿਨਾਂ ਕਿਸੇ ਵੱਡੇ ਸੈਟਅਪ ਤੋਂ ਆਪਦੇ ਘਰ ਦੇ ਇੱਕ ਕਮਰੇ ਤੋਂ ਸਟਾਰਟ ਕਰ ਸਕਦਾ ਹੈ ਤੇ ਥੋੜੇ ਜਿਹੇ ਪੈਸਿਆਂ ਤੋਂ ਸਟਾਰਟ ਕਰ ਸਕਦਾ ਹੈ, ਤੇ ਬਿਨਾਂ ਕਿਸੇ ਲਾਇਸੈਂਸ ਜਾਂ ਬਿਨਾਂ ਕਿਸੇ ਵੱਡੀ ਮਸ਼ੀਨ ਦੇ ਆਪਦੇ ਘਰੋਂ ਇਹ ਕਾਰੋਬਾਰ ਕਰ ਸਕਦਾ ਹੈ। ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ, ਸਾਡੇ ਤੋਂ ਸਿੱਖ ਸਕਦਾ। ਤੇ ਬਹੁਤ ਸਾਰੇ ਫੌਜੀ ਵੀਰ ਜਿਹੜੇ ਰਿਟਾਇਰ ਨੇ ਜਾਂ ਬਹੁਤ ਸਾਰੇ ਐਸੇ ਲੋਕ ਜਿਹੜੇ ਸਰਕਾਰੀ ਜੌਬ ਤੋਂ ਆਪਦੀ ਤੋਂ ਰਿਟਾਇਰ ਨੇ, ਉਹ ਸਾਡੇ ਨਾਲ ਆ ਕੇ ਜਿਹੜਾ ਕੰਮ ਸਿੱਖਦੇ ਨੇ ਤੇ ਉਹਨਾਂ ਨੇ ਆਪਦੇ ਸੋਹਣੇ ਕੰਮ ਚਲਾ ਰੱਖੇ ਨੇ। ਭੈਣੇ ਸਤਿ ਸ਼੍ਰੀ ਅਕਾਲ, ਕਿੱਥੋਂ ਆਏ ਜੀ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਅਸੀਂ ਮੋਗੇ ਤੋਂ ਆਏ ਹਾਂ ਜੀ।
ਅੱਛਾ, ਤੁਹਾਡਾ ਇਕੱਤੀ ਸੌ ਰੁਪਏ ਲੱਗਿਆ, ਤੁਹਾਨੂੰ ਦੁਖਦਾ ਤਾਂ ਨਹੀਂ ਇਸ ਟਾਈਮ?
ਨਹੀਂ ਜੀ।
ਅੱਛਾ, ਕਿਵੇਂ ਦੀ ਤੁਹਾਨੂੰ ਨੌਲੇਜ ਮਿਲੀ, ਕਿਵੇਂ ਲੱਗਦਾ ਵੀ ਤੁਸੀਂ ਕਰ ਲਓਗੇ ਕੰਮ, ਕਿਵੇਂ ਦਾ ਲੱਗਿਆ ਇੱਥੇ ਆ ਕੇ?
ਕੰਮ ਬਹੁਤ ਵਧੀਆ ਲੱਗਿਆ ਵਾ ਤੇ ਕੰਮ ਕਰ ਸਕਦੇ ਆ, ਆਸਾਨ ਆ ਕੰਮ ਕਰਨਾ, ਇੰਨੇ ਔਖਾ ਨਹੀਂ ਹੈਗਾ।
ਠੀਕ ਹੈ ਜੀ।
ਹਾਂ।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀਆਂ ਭੈਣਾਂ ਆਪਦੇ ਆਪ ਨੂੰ ਘਰੇ ਸਮਝਦੇ ਨੇ ਅਸੀਂ ਬੇਰੁਜ਼ਗਾਰ ਹਾਂ, ਅਸੀਂ ਵੀ ਕੁਝ ਕਰ ਸਕਦੀਆਂ, ਤਾਂ ਉਹਨਾਂ ਭੈਣਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਭੈਣਾਂ ਨੂੰ ਕਹਿਣਾ ਚਾਹੁੰਦੇ ਆ ਕਿ ਉਹ ਬੇਰੁਜ਼ਗਾਰ ਨਾ ਰਹਿਣ, ਆਪਣਾ ਕੰਮ ਕਰ ਸਕਦੇ ਆ ਆਸਾਨੀ ਨਾਲ, ਇੱਥੇ ਆ ਕੇ ਸਿੱਖ ਸਕਦੇ ਨੇ।
ਜੀ ਵੀਰ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਕਿੱਥੋਂ ਆਏ ਹੋ?
ਫਰੀਦਕੋਟ ਤੋਂ ਜੀ।
ਅੱਛਾ, ਕਿਵੇਂ ਦਾ ਲੱਗਿਆ ਉਰੇ ਆ ਕੇ?
ਬਹੁਤ ਵਧੀਆ ਲੱਗਾ ਜੀ।
ਅੱਛਾ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗਾ ਜੀ, ਜਿਹੜੇ ਅੱਜ ਕੱਲ੍ਹ ਆਪਣੇ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਬਹੁਤ ਵਧੀ ਪਈ ਆ ਤੇ ਕੰਮ ਦੀ ਹਰੇਕ ਨੂੰ ਬਹੁਤ ਜ਼ਰੂਰਤ ਆ, ਤੇ ਅੱਜ ਕੱਲ੍ਹ ਦੀ ਜਿਹੜੀ ਜਵਾਨੀ ਆ ਨਸ਼ਿਆਂ ਵੱਲ ਵੱਧ ਰਹੀ ਆ, ਉਹ ਤੋਂ ਮੋੜਦੇ ਹੋਏ ਆਪਦਾ ਤੁਸੀਂ ਕੰਮ ਕਰੋ।
ਹਾਂਜੀ ਹਾਂਜੀ, ਠੀਕ ਹੈ ਜੀ।
ਬਹੁਤ ਘੱਟ ਪੈਸੇ ਨਾਲ ਥੋੜ੍ਹੀ ਜਿਹੀ ਜਗ੍ਹਾ ਤੇ ਆਪ ਤੁਸੀਂ ਇਸ ਕੰਮ ਨੂੰ ਕਰ ਸਕਦੇ ਹੋ, ਤੇ ਉਸ ਕੰਮ ਨੂੰ ਕਰਨ ਵਾਸਤੇ ਤੁਸੀਂ ਟ੍ਰੇਨਿੰਗ ਤੁਸੀਂ ਲੈ ਅੱਜ ਲਈ ਆ। ਟ੍ਰੇਨਿੰਗ ਲੈ ਕੇ ਸਾਨੂੰ ਬਹੁਤ ਵਧੀਆ ਲੱਗਾ ਆ, ਬਹੁਤ ਵਧੀਆ ਅਸੀਂ ਸਿੱਖੇ ਆ। ਸਾਡਾ ਜਿਹੜਾ ਦਿੱਤਾ ਆ ਪੈਸਾ ਆ ਤੁਹਾਨੂੰ ਕੋਈ ਵਿਅਰਥ ਨਹੀਂ ਗਿਆ। ਬਹੁਤ ਵਧੀਆ ਇਹਦੇ ਵਿੱਚ ਸਾਨੂੰ ਰਿਸਪੌਂਸ ਮਿਲਿਆ, ਬਹੁਤ ਵਧੀਆ ਨੌਲੇਜ ਮਿਲੀ ਆ। ਕੋਸ਼ਿਸ਼ ਕਰਾਂਗੇ ਕਿ ਅਸੀਂ ਵੀ ਕਰਾਂਗੇ ਬਹੁਤ ਜਲਦੀ।
ਚਲੋ ਬਹੁਤ ਵਧੀਆ ਜੀ, ਮੁਬਾਰਕਾਂ ਕਰੋ। ਤੇ ਅੱਛਾ, ਜਿਵੇਂ ਤੁਹਾਡੇ ਸਵਾਲ ਹੁੰਦੇ ਨੇ ਜਦੋਂ ਹਨਾ ਪਹਿਲੀ ਵਾਰੀ ਤੁਸੀਂ ਫੋਨ ਕਰਦੇ ਹੋ, ਤੁਹਾਡੇ ਕਈ ਸਵਾਲ ਹੁੰਦੇ ਨੇ, ਉਹ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਗਏ ਜਾਂ ਕੋਈ ਮਨ 'ਚ ਰਿਹਾ
ਨਹੀਂ, ਸਵਾਲ ਤੇ ਆਮ ਹੀ ਹੁੰਦੇ ਆ, ਜਿਹੜਾ ਵੀ ਬੰਦਾ ਕਿਵੇਂ ਪ੍ਰੋਡਕਟ ਬਣਾਏਗਾ, ਕਿਸ ਤਰ੍ਹਾਂ ਵਿਕੂਗਾ, ਉਹ ਸਾਰੇ ਹੁਣ <clears throat> training ਦੇ ਵਿੱਚ ਕਲੀਅਰ ਹੋ ਗਏ ਆ। ਕੋਈ ਸਵਾਲ ਕੋਈ ਨਹੀਂ ਰਿਹਾ।
ਹੱਲ ਹੋ? ਠੀਕ ਹੈ ਜੀ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਖੈਰਿਆਂ ਤੋਂ, ਫਿਲੌਰ ਤੋਂ।
ਅੱਛਾ ਅੱਛਾ, ਕਿਵੇਂ ਦਾ ਲੱਗਿਆ ਉਰੇ ਆ ਕੇ?
ਨਹੀਂ, ਬਹੁਤ ਚੰਗਾ ਲੱਗਾ ਜੀ।
ਅੱਛਾ, ਲੱਗਦਾ ਵੀ ਕੰਮ ਕਰ ਲਓਗੇ?
ਹਾਂਜੀ। ਹਾਂਜੀ ਹਾਂਜੀ, ਕੰਮ ਸੌਖਾ ਹੀ ਹੈ ਇਹ।
ਅੱਛਾ, ਜਿਵੇਂ ਆਪਾਂ ਨੇ ਟ੍ਰੇਨਿੰਗ ਦਿੱਤੀ, ਤੁਹਾਨੂੰ ਕੱਲੀ ਕੱਲੀ ਚੀਜ਼ ਸਮਝ ਆਈ ਜਾਂ ਨਹੀਂ?
ਹਾਂਜੀ ਹਾਂਜੀ, ਇਕੱਲੇ ਇਕੱਲੇ ਗੱਲ ਸਮਝ ਆਈ ਜੀ।
ਅੱਛਾ, ਵਧੀਆ ਲੱਗਿਆ।
ਹਾਂਜੀ ਹਾਂਜੀ।
ਬਾਈ ਜੀ, ਕੀ ਹਾਲ ਨੇ?
ਵਧੀਆ ਜੀ।
ਕਿੱਥੋਂ ਆਏ ਤੁਸੀਂ?
ਫਿਰੋਜ਼ਪੁਰ ਤੋਂ ਜੀ।
ਕਿਵੇਂ ਦਾ ਲੱਗਿਆ ਆ ਕੇ ਟ੍ਰੇਨਿੰਗ?
ਸਰ, ਬਹੁਤ ਵਧੀਆ ਲੱਗਿਆ ਜੀ।
ਪੈਂਤੀ ਸੌ ਰੁਪਏ, ਇਕੱਤੀ ਸੌ ਰੁਪਏ ਲੱਗਿਆ, ਲੱਗਦਾ ਤਾਂ ਨਹੀਂ ਵਿਅਰਥ ਹੋ ਗਿਆ?
ਨਹੀਂ ਨਹੀਂ ਜੀ, ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ ਸਾਨੂੰ।
ਮੁੱਲ ਮੁੜ ਤੇ ਬਹੁਤ ਕੁਝ ਸਿੱਖਣ
ਸਾਨੂੰ ਕੋਈ Business ਦਾ ਰਸਤਾ ਲੱਭ ਗਿਆ ਜੀ।
ਲੱਭ ਗਿਆ, ਮਤਲਬ ਲੱਗਦਾ ਹੁਣ ਕਰ ਲਓਗੇ। ਆਪਾਂ ਕਿਹੜੀ ਜਗ੍ਹਾ ਤੋਂ ਜੀ?
ਆਪਾਂ ਫਿਲੌਰ ਤੋਂ ਆਏ ਜੀ।
ਅੱਛਾ, ਕਿਵੇਂ ਦਾ ਲੱਗਿਆ ਆ ਕੇ?
ਬਹੁਤ ਵਧੀਆ ਜੀ, ਤੁਹਾਡਾ ਟ੍ਰੇਨਿੰਗ ਸਿਸਟਮ ਵੀ ਬਹੁਤ ਵਧੀਆ ਹੈ ਅਤੇ ਆਪਾਂ ਹੋਰ ਵੀ ਜੋ ਵੀ ਕੋਈ ਭੈਣ ਭਰਾ ਜੋ ਵੀ ਸਿੱਖਣਾ ਚਾਹੁੰਦਾ ਆ ਕੇ ਸਿੱਖ ਸਕਦਾ।
ਅੱਛਾ,
ਤੁਹਾਡਾ ਸਿਖਾਉਣ ਦਾ ਤਰੀਕਾ ਵੀ ਬਹੁਤ ਵਧੀਆ ਹੈ।
ਸ਼ੁਕਰੀਆ ਜੀ।
ਹਾਂਜੀ।
ਅੱਛਾ, ਕਰ ਸਕਦੇ ਹੋ ਕੰਮ, ਮਤਲਬ ਲੱਗਦਾ ਹੁਣ ਤੁਸੀਂ ਕਰ ਲਓਗੇ?
ਹਾਂਜੀ, ਕੰਮ ਤਾਂ ਹੋ ਜਾਣਾ ਜੀ ਬਹੁਤ, ਸਾਨੂੰ ਤਾਂ ਆਸਾਨ ਤਰੀਕੇ ਨਾਲ ਸਮਝਾ ਤਾ ਤੁਸੀਂ, ਬਹੁਤ ਵਧੀਆ ਗੱਲ ਹੈ।
ਸ਼ੁਕਰੀਆ। ਦੋਸਤੋ, ਇਹ ਆਪਾਂ ਹਰ ਘਰ ਰੋਜ਼ਗਾਰ ਦੀ ਜਿਹੜੀ ਸੁਵਿਧਾ ਉਹ ਲੈ ਕੇ ਆਏ ਆ, ਸੌਰੀ ਸੁਵਿਧਾ ਲੈ ਕੇ ਆਏ ਆ, ਤੇ ਮੈਂ ਕਹਿੰਦਾ ਵੀ ਹਰ ਘਰ ਰੋਜ਼ਗਾਰ ਹੋਵੇ, ਕੋਈ ਵੀ ਵੀਰ, ਕਿਉਂਕਿ ਮਹਿੰਗਾਈ ਦਾ ਜ਼ਮਾਨਾ, ਅੱਜ ਕੱਲ ਕਮਾਈ ਬਿਨਾਂ ਕੁਝ ਨਹੀਂ ਹੈਗਾ, ਤੇ ਮੈਂ ਚਾਹੁੰਦਾ ਵੀ ਹਰ ਇੱਕ ਵੀਰ ਆ ਕੇ ਕੰਮ ਸਿੱਖੇ ਤੇ ਆਪਦਾ ਘਰੋਂ, ਆਪਦੇ ਘਰ ਬੈਠੇ ਘਰੋਂ ਰੋਜ਼ਗਾਰ ਚਲਾ ਸਕਦਾ। ਇਹਦੇ ਲਈ ਕੋਈ ਵੱਡੀ ਮਸ਼ੀਨ ਜਾਂ ਕਿਸੇ ਚੀਜ਼ ਦੀ ਲੋੜ ਨਹੀਂ। ਆਪਦੇ ਇੱਕ ਘਰ ਦੇ ਇੱਕ ਕਮਰੇ ਤੋਂ ਇਹ ਕੰਮ ਸਟਾਰਟ ਕਰਕੇ ਤੁਸੀਂ ਆਪਦਾ ਜਿਹੜਾ Business ਆ ਉਹਨੂੰ ਵਧਾ ਸਕਦੇ ਹੋ। ਵੀਰੇ, ਕਿਹੜੀ ਜਗ੍ਹਾ ਤੋਂ ਆਏ ਸੀ?
ਰਾਜਸਥਾਨ ਤੋਂ।
ਰਾਜਸ। ਦੇਖੋ, ਸਾਡੇ ਵੀਰ ਕਈ ਕਹਿੰਦੇ ਨੇ ਸਾਡੇ ਸਾਨੂੰ ਨਾ ਨੇੜੇ ਲੁਧਿਆਣੇ, ਲੁਧਿਆਣੇ ਤੋਂ ਫੋਨ ਆਉਂਦਾ, ਅੱਛਾ ਇਹ ਤਾਂ ਦੂਰ ਬਹੁਤ ਹੈ। ਅਸੀਂ ਕਹਿੰਦੇ ਨੇ ਯਾਰ ਉਦੋਂ ਵੀ ਦੂਰੋਂ ਦੂਰੋਂ ਲੋਕ ਆਉਂਦੇ ਨੇ। ਅੱਛਾ ਦੋਸਤੋ, ਇੱਕ ਦਿਨ ਪਹਿਲਾਂ ਵੀ ਆ ਸਕਦੇ ਹੋ। ਅਗਰ ਤੁਸੀਂ ਜ਼ਿਆਦਾ ਦੂਰ ਤੋਂ ਆ ਰਹੇ ਹੋ, ਤੁਹਾਨੂੰ ਲੱਗਦਾ ਵੀ ਅਸੀਂ ਨਹੀਂ ਪਹੁੰਚ ਸਕਾਂਗੇ ਉਸ ਦਿਨ, ਤਾਂ ਤੁਸੀਂ ਸ਼ਨੀਵਾਰ ਨੂੰ, ਸੰਡੇ ਦੀ ਟ੍ਰੇਨਿੰਗ ਹੁੰਦੀ ਹੈ, ਸ਼ਨੀਵਾਰ ਨੂੰ ਤੁਸੀਂ ਸਾਡੇ ਕੋਲੇ ਆ ਸਕਦੇ ਹੋ। ਖਾਣਾ ਪੀਣਾ ਤੇ ਫੈਕਟਰੀ ਦੇ ਵਿੱਚ ਰਹਿਣਾ ਬਿਲਕੁਲ ਫ੍ਰੀ ਹੈ, ਤੁਹਾਡਾ ਉਹ ਐਕਸਟਰਾ ਪੈਸਾ ਨਹੀਂ ਲੱਗੂਗਾ, ਤੁਸੀਂ ਆ ਕੇ ਆਰਾਮ ਨਾਲ ਰਹਿ ਸਕਦੇ ਹੋ। ਅੱਛਾ, ਕਿਵੇਂ ਲੱਗਿਆ ਜੀ ਉਰੇ ਆ ਕੇ?
ਬਹੁਤ ਵਧੀਆ ਲੱਗਿਆ ਜੀ।
ਅੱਛਾ, ਸਿੱਖ ਗਏ?
ਹਾਂਜੀ।
ਲੱਗਦਾ ਵੀ ਕਰ ਲਓਗੇ?
ਹਾਂਜੀ ਹਾਂਜੀ।
ਮਤਲਬ ਇੱਕ ਬਰੂਦ ਜਿਹਾ ਹੁੰਦਾ ਜਿਹੜਾ ਉਹ ਭਰ ਗਿਆ, ਹੁਣ ਜਾ ਕੇ ਕਰੋਗੇ ਜਾਂ ਬਸ ਐਵੇਂ?
ਹਾਂ ਹਾਂ, ਪੂਰਾ। ਨਹੀਂ, ਕਰਾਂਗੇ।
ਇਕੱਤੀ ਸੌ ਰੁਪਏ ਲੱਗਿਆ, ਦੁਖਦਾ ਤਾਂ ਨਹੀਂ?
ਨਹੀਂ ਨਹੀਂ।
ਅੱਛਾ, ਵੀ ਮਤਲਬ ਸਿੱਖ ਗਏ ਪੂਰਾ।
ਹਾਂ।
ਬਾਈ ਜੀ, ਆਪਾਂ ਕਿਹੜੀ ਜਗ੍ਹਾ ਤੋਂ?
ਮੈਂ ਸੇਰਾਂ ਤੋਂ ਆਇਆ ਜੀ।
ਤੁਸੀਂ ਦੂਰੀ ਵਾਰੀ ਦੂਸਰੀ ਵਾਰ ਆਏ ਹੋ।
ਹਾਂਜੀ, ਦੂਸਰੀ ਵਾਰ।
ਆ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ, ਇਹ ਵੀਰ ਕੰਮ ਸ਼ੁਰੂ ਕਰ ਰਿਹਾ ਹੈ। ਅੱਜ ਇਹ ਆਪਦਾ ਸਮਾਨ ਲੈਣ ਆਇਆ। ਇਹ ਪਿਛਲੀ ਵਾਰੀ ਵੀ ਟ੍ਰੇਨਿੰਗ 'ਚ ਆਇਆ ਸੀਗਾ, ਵੀਰ ਨੂੰ ਟ੍ਰੇਨਿੰਗ ਲਾ ਕੇ ਇੰਨਾ ਵਧੀਆ ਲੱਗਿਆ ਤੇ ਇਹ ਹੁਣ ਆਪਦਾ ਕਿੱਤਾ ਕਾਰੋਬਾਰ ਸ਼ੁਰੂ ਕਰ ਰਿਹਾ ਤੇ ਇਹ ਇਸ ਵਾਰ ਸਮਾਨ ਲੈਣ ਆਇਆ। ਇਹ ਟ੍ਰੇਨਿੰਗ ਵੀ ਲਾ ਕੇ ਜਾਊਗਾ, ਆਪਦਾ ਸਮਾਨ ਵੀ ਲੈ ਕੇ ਜਾਊਗਾ। ਅੱਛਾ, ਕਿਵੇਂ ਦਾ ਮਹਿਸੂਸ ਹੋਇਆ ਕਿ?
ਬਹੁਤ ਵਧੀਆ ਹੋਇਆ ਜੀ, ਜਿਹੜਾ ਲੈ ਗਿਆ ਸਮਾਨ ਬਹੁਤ ਵਧੀਆ ਵਿਕਿਆ ਤੇ ਦਿਖਾਇਆ ਲੋਕਾਂ ਨੂੰ, ਸੈਂਪਲ ਦਿਖਾਇਆ।
ਅੱਛਾ
ਸੈਂਪਲ ਦਿਖਾਉਣ ਦੇ ਤੌਰ ਤੇ ਵੀ ਲੋਕਾਂ ਨੇ ਥੋੜ੍ਹਾ ਥੋੜ੍ਹਾ ਦੇਣਾ ਪੈ ਗਿਆ ਉਹਨਾਂ ਨੂੰ ਵੀ ਹੁਣ ਆਪਦੇ ਜਾ ਕੇ ਪ੍ਰੋਡਕਟ ਵੇਚੂੰਗਾ।
ਅੱਛਾ। ਅਸੀਂ ਦੋਸਤੋ ਪੰਦਰਾਂ ਸੌ ਰੁਪਏ ਦੀ ਕਿੱਟ ਦਿੰਦੇ ਆ, ਜਿਹਦੇ ਵਿੱਚੋਂ ਪੱਚੀ ਸੌ ਦਾ ਸਮਾਨ ਤਿਆਰ ਹੁੰਦਾ। ਇਹ ਵੀਰ ਨੇ ਉਸ ਕਿੱਟ ਦੇ ਵਿੱਚੋਂ ਤਿਆਰ ਕਰਕੇ ਸਮਾਨ ਵੇਚਦਾ ਹਨਾ, ਜਦੋਂ ਵੇਚਣ ਦਾ ਜਨੂਨ ਹੋਵੇ। ਤੇ ਵੀਰ ਇਸ ਟ੍ਰੇਨਿੰਗ ਦੇ ਵਿੱਚ ਨਾਲੇ ਟ੍ਰੇਨਿੰਗ ਦੁਬਾਰੇ ਲਾ ਕੇ ਗਿਆ ਤੇ ਨਾਲੇ ਆਪਦਾ ਸਮਾਨ ਲੈ ਜੂ ਅੱਜ। ਸੋ ਦੋਸਤੋ, ਤੁਸੀਂ ਵੀ ਇਸ ਤਰ੍ਹਾਂ ਦਾ ਕਿੱਤਾ ਕਾਰੋਬਾਰ ਕਰ ਸਕਦੇ ਹੋ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਡਾਲੇ ਤੋਂ ਆਏ ਜੀ, ਅ, ਮੋਗੇ ਤੋਂ ਆਏ ਜੀ।
ਅੱਛਾ, ਤੁਹਾਨੂੰ ਸਮਝ ਆ ਰਿਹਾ ਸੀ ਪੂਰਾ?
ਹਾਂਜੀ ਹਾਂਜੀ, ਪੂਰੇ ਸਮਝ।
ਲੱਗਦਾ ਵੀ ਕੰਮ ਕਰਨ ਵਾਲਾ?
ਹਾਂਜੀ, ਕੰਮ ਕਰਨ ਵਾਲਾ ਜੀ।
ਅੱਛਾ, ਕੀ ਕਹਿਣਾ ਚਾਹੋ ਕੀ ਕਹਿਣਾ ਚਾਹੋਗੇ?
ਮਜ਼ਦੂਰ ਬੰਦਾ ਵੀ ਕਰ ਸਕਦਾ, ਦਿਹਾੜੀ ਵਾਲਾ ਵੀ।
ਹਾਂ ਬਿਲਕੁਲ, ਇਹ ਅੰਕਲ ਦੀ ਬਹੁਤ ਵਧੀਆ ਗੱਲ ਹੈ ਵੀ ਇਹ ਮੈਨੂੰ ਮਜ਼ਦੂਰ ਵੀ ਕਰ ਸਕਦੇ ਨੇ। ਕੋਈ ਬਾਹਲਾ ਇਹ ਨਹੀਂ ਹੈਗਾ ਵੀ ਪਤਾ ਨਹੀਂ ਕਿੰਨੇ ਕੁ ਪੈਸੇ ਲਾ ਕੇ ਸਟਾਰਟ ਹੋਊਗਾ। ਦੋਸਤੋ, ਦੋ ਚਾਰ ਹਜ਼ਾਰ ਤੋਂ ਵੀ ਤੁਸੀਂ ਜਿਹੜਾ ਕਹੇ ਕੰਮ ਹੈ ਸਟਾਰਟ ਕਰ ਸਕਦੇ ਹੋ। ਹਾਂ, ਕੋਈ ਪੜ੍ਹੇ ਲਿਖੇ ਦੀ ਕੋਈ ਬਹੁਤਾ ਇਹ ਨਹੀਂ ਹੈਗਾ ਵੀ ਕੋਈ ਡਿਗਰੀ ਹੋਣੀ ਚਾਹੀਦੀ ਹੈ, ਇਹਨੂੰ ਬਸ ਕੜਿਆ ਹੋਣਾ ਚਾਹੀਦਾ, ਬੰਦਾ ਮੱਥਾ ਮਾਰ ਲੇ ਲੋਕਾਂ ਨਾਲ ਜਾ ਕੇ ਵੀ ਐਂ ਵਿਕਦਾ, ਇਹਨੂੰ ਸਾਰੇ ਕਰ ਲੈਣਗੇ। ਅੱਛਾ ਅੰਕਲ ਜੀ, ਤੁਹਾਨੂੰ ਲੱਗਦਾ ਵੀ ਤੁਸੀਂ ਕਰ ਲਓਗੇ ਕੰਮ ਨੂੰ?
ਹਾਂਜੀ ਹਾਂਜੀ, ਕਰ ਸਕਦੇ।
ਵੇਚ ਆਉਂਗੇ?
ਹਾਂ।
ਕਿਆ ਬਾਤ ਹੈ ਯਾਰ, ਜਨੂਨ ਦੇਖੋ। ਸੋ ਦੋਸਤੋ, ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ ਸ਼ੇਅਰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਜਰੂਰ ਕਰੋ ਤਾਂ ਕਿ ਕਿਸੇ ਐਸੇ ਵੀਰ ਕੋਲੇ ਇਹ ਵੀਡੀਓ ਜਾਵੇ ਜਿਹੜਾ ਜਿਹਨੂੰ ਇਸ ਵੀਡੀਓ ਦੀ ਲੋੜ ਹੈ, ਇਸ ਕੰਮ ਦੀ ਲੋੜ ਹੈ।